ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ, ਤੇ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਆ। ਹੁਣ ਆਪਣਾ ਘੱਟੋ ਘੱਟ 1.5 ਤੋਂ 2 ਘੰਟੇ ਸਮਾਂ ਬਚੇਗਾ ਸ਼੍ਰੀ ਮਨੀਕਰਨ ਸਾਹਿਬ ਜਾਣ ਦਾ। ਆਹ ਜਿਹੜਾ ਤੁਸੀਂ ਟਨਲ ਦੇਖਦੇ ਪਏ ਆ ਮੋੜ ਜਿਹੜਾ, ਇਹ ਖੱਬੇ ਪਾਸੇ ਮੋੜ ਆ ਮੰਡੀ ਨੂੰ ਜਾਂਦਾ, ਬਟ ਹੁਣ ਆਪਾਂ ਮੰਡੀ ਨਹੀਂ ਜਾਣਾ, ਆਪਣਾ ਬਾਈਪਾਸ ਬਣ ਚੁੱਕਿਆ ਨਵਾਂ, ਬਹੁਤ ਹੀ ਸੋਹਣਾ ਬਾਈਪਾਸ ਬਣਿਆ ਇਹ ਵਾਲਾ। ਤੇ 1.5-2 ਘੰਟੇ ਮੈਂ ਤੁਹਾਨੂੰ ਤਦ ਆਖਿਆ ਕਿ ਪਿੱਛੋਂ ਵੀ ਜੋ ਆਪਾਂ ਵਾਇਆ ਕੀਰਤਪੁਰ ਸਾਹਿਬ ਤੋਂ ਆਵਾਂਗੇ ਤੇ ਬਿਲਾਸਪੁਰ ਵੀ ਆਪਣਾ ਬਾਈਪਾਸ ਬਣ ਚੁੱਕਿਆ, ਆਪਾਂ ਨੂੰ ਬਿਲਾਸਪੁਰ ਜਾਣ ਦੀ ਲੋੜ ਨਹੀਂ ਪਏਗੀ। ਤੇ ਪਲੱਸ ਇੱਕ ਹੋਰ ਹੈ ਕਿ ਸੁੰਦਰ ਨਗਰ ਰਾਹ ਵਿੱਚ ਆਉਂਦਾ, ਸੁੰਦਰ ਨਗਰ ਤੇ ਬਾਈਪਾਸ ਬਣ ਚੁੱਕਿਆ। ਤੇ ਉਸ ਤੋਂ ਬਾਅਦ ਤੀਸਰਾ ਬਾਈਪਾਸ ਜਿਹੜਾ ਆ ਬਣਿਆ, ਇਹ ਮੰਡੀ ਵਾਲਾ ਬਣਿਆ। ਤੁਸੀਂ ਸਾਹਮਣੇ ਰੋਡ ਦੇਖ ਸਕਦੇ ਜੋ ਪਰਲੇ ਪਾਸੇ ਵਾਲਾ, ਉਹ ਮੰਡੀ ਦਾ ਰੋਡ ਆ। ਉੱਥੇ ਤੁਹਾਨੂੰ ਪਤਾ ਹੈ ਉਹ ਛੋਟਾ ਰੋਡ ਸੀ ਤੇ ਉਹ ਉੱਥੇ ਟ੍ਰੈਫਿਕ ਬਹੁਤ ਹੋ ਜਾਂਦੀ ਸੀ, ਕੋਈ ਵੀ ਪਹਾੜ ਥੋੜ੍ਹਾ ਬਹੁਤਾ ਉੱਤੋਂ ਡਿੱਗ ਪੈਂਦਾ ਸੀ ਤੇ ਉਹਦੇ ਨਾਲ ਰਸਤਾ ਬਲੌਕ ਹੋ ਜਾਂਦਾ ਸੀ ਤੇ ਘੱਟੋ ਘੱਟ 1.5-2 ਘੰਟੇ ਜਾਂਦੇ। ਆਹ ਫੋਰ ਲੇਨ ਬਣੀ ਆ ਤੇ ਬਹੁਤ ਹੀ ਸੋਹਣਾ ਕਾਰਜ ਕੀਤਾ ਇੰਜੀਨੀਅਰ ਨੇ, ਬਹੁਤ ਹੀ ਸੋਹਣਾ ਬਾਈਪਾਸ ਬਣਾਇਆ। ਤੇ ਅੱਗੇ ਦੋ ਟਨਲਾਂ ਵੀ ਬਣੀਆਂ। ਆਹ ਜਿਹੜੀ ਆ ਫਸਟ ਟਨਲ ਆ, ਇਹ ਤੋਂ 1.5 ਤੋਂ 2 ਕਿਲੋਮੀਟਰ ਟਨਲ ਲੰਬੀ ਆ, ਬਹੁਤ ਹੀ ਸੋਹਣੀ ਟਨਲ ਬਣਾਈ ਆ। ਤੇ ਜਿੰਨੇ ਮੇਰੇ ਵੀਰ ਭਰਾ ਆ ਰਹੇ ਆ, ਇੱਕ ਚੀਜ਼ ਦਾ ਖਿਆਲ ਰੱਖਣ ਕਿ ਇਹਦੇ ਵਿੱਚ ਕੈਮਰੇ ਲੱਗੇ ਆ ਸਪੀਡ ਵਾਲੇ, ਤੇ ਬੜੇ ਆਰਾਮ ਨਾਲ ਆਉਣਾ ਆ। ਆਪਾਂ ਕੋਈ ਸ਼ੋਰ ਸ਼ਰਾਬਾ ਨਹੀਂ ਕਰਨਾ, ਕਿਉਂਕਿ ਆਪਾਂ ਯਾਤਰਾ ਕਰਨ ਆ ਰਹੇ ਹਾਂ ਤੇ ਆਪਾਂ ਸ਼੍ਰੀ ਮਨੀਕਰਨ ਸਾਹਿਬ ਬੜੇ ਪਿਆਰ ਨਾਲ ਜਾਣਾ ਸਾਰਿਆਂ ਨੇ। ਤੇ ਇਹ 2 ਤੋਂ 2.5 ਕਿਲੋਮੀਟਰ ਦੀ ਟਨਲ ਆ ਤੇ ਬਹੁਤ ਹੀ ਸੋਹਣੀ ਟਨਲ ਬਣਾਈ ਗਈ ਆ। ਤੇ ਇਸ ਤੋਂ ਬਾਅਦ ਇੱਕ ਛੋਟੀ ਟਨਲ ਹੋਰ ਵੀ ਆ। ਤੇ ਜੇ ਆਪਾਂ ਗੱਲ ਕਰੀਏ ਕਿ ਇਹ ਗੁਰਦੁਆਰਾ ਸਾਹਿਬ ਜਿਹੜਾ ਆਪਾਂ ਹੈਗਾ ਮੰਡੀ ਵਿੱਚ, ਜੇ ਆਪਾਂ ਨੂੰ ਉੱਥੇ ਵਾਪਸ ਆਉਣਾ ਪਏਗਾ, ਉਹ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਰਾਹ ਦਿਖਾਵਾਂਗਾ ਕਿ ਆਪਾਂ ਨੂੰ ਘੁੰਮ ਕੇ ਕਿੱਥੋਂ ਵਾਪਸ ਆਉਣਾ ਆ। ਆਹ ਜਿਹੜੀ ਪਹਿਲੀ ਟਨਲ ਆ, ਇਹਦਾ ਰਾਹ ਇੱਥੋਂ ਹੋ ਗਿਆ ਜੀ ਖਤਮ। ਇਹ ਤੁਹਾਨੂੰ ਮੈਂ ਹੁਣ ਬੈਕ ਸਾਈਡ ਦਿਖਾਵਾਂਗਾ। ਇਹ ਦੋ ਟਨਲਾਂ ਬਣੀਆਂ, ਇੱਕ ਜਾਣ ਨੂੰ, ਇੱਕ ਆਉਣ ਨੂੰ। ਹੁਣ ਤਾਂ ਕੋਈ ਟ੍ਰੈਫਿਕ ਨਹੀਂ ਮਿਲੇਗੀ ਆਪਾਂ ਤੇ ਬਹੁਤ ਹੀ ਵਧੀਆ ਸਫ਼ਰ ਆਪਣਾ ਯਾਤਰਾ ਹੋਏਗੀ। ਤੇ ਇਸ ਤੋਂ ਬਾਅਦ ਹੀ ਥੋੜ੍ਹਾ ਹੀ ਆ ਕੇ ਦੂਸਰੀ ਟਨਲ ਸਟਾਰਟ ਹੋ ਜਾਏਗੀ। ਦੂਸਰੀ ਟਨਲ ਜਿਹੜੀ ਉਹ ਛੋਟੀ ਟਨਲ ਆ, ਤੇ ਕਿਉਂਕਿ ਇਹਦਾ ਰਾਸਤਾ ਵੀ ਇਸ ਤੋਂ ਬਾਅਦ ਸਿੱਧਾ ਆਪਾਂ ਤੁਹਾਨੂੰ ਮੈਂ ਦਿਖਾਉਣਾ ਮੰਡੀ ਵਾਲਾ ਰਾਸਤਾ। ਤੇ ਆਹ ਟਨਲ ਆ, ਤੇ ਤੁਸੀਂ ਸਾਰੇ ਜਣੇ ਜਿੱਥੇ ਯਾਤਰਾ ਕਰਨ ਆ ਰਹੇ ਹੋ ਤੇ ਬੜੇ ਪਿਆਰ ਸਤਿਕਾਰ ਨਾਲ ਆਉਣਾ। ਹਿਮਾਚਲ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਨਵੇਂ ਬਾਈਪਾਸ ਬਣਾ ਕੇ ਦੇ ਰਹੇ ਆ ਤੇ ਸਾਡੀ ਯਾਤਰਾ ਨੂੰ ਹੋਰ ਸੁਖਾਲਾ ਕਰਦੇ ਪਏ ਆ। ਔਰ ਦੂਸਰੀ ਟਨਲ ਜਿਹੜੀ ਆ, ਇਹ ਤੁਸੀਂ ਮੇਰੇ ਲੈਫਟ ਸਾਈਡ ਦੇਖ ਸਕਦੇ ਹੋ, ਥੱਲੇ ਜਿਹੜਾ ਰਾਹ ਆ ਰਿਹਾ, ਇਹ ਮੰਡੀ ਤੋਂ ਰਾਹ ਆ ਰਿਹਾ। ਤੇ ਜੇ ਆਪਾਂ ਹੁਣ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਹੈ ਮੰਡੀ ਵਿੱਚ, ਉਹ ਦੇਖਣ ਜਾਣ ਵਾਸਤੇ ਸਾਨੂੰ ਅੱਗੋਂ ਡਿਵਾਈਡਰ ਤੋਂ ਘੁੰਮ ਕੇ ਆਉਣਾ ਪਏਗਾ। ਰਾਸਤਾ ਜਿਹੜਾ ਮੰਡੀ ਤੋਂ ਆ ਰਿਹਾ, ਤੇ ਹੁਣ ਆਪਾਂ ਅੱਗੋਂ ਡਿਵਾਈਡਰ ਤੋਂ ਘੁੰਮ ਕੇ ਬਾਈਕ ਵਾਪਸ ਲੈ ਕੇ ਹੁਣ ਤੁਹਾਨੂੰ ਮੈਂ ਦਿਖਾਉਣਾ ਜੇ ਆਪਾਂ ਮੰਡੀ ਨੂੰ ਵਾਪਸ ਜਾਣਾ ਆ। ਜੇ ਆਪਾਂ ਡਿਵਾਈਡਰ ਤੋਂ ਘੁੰਮ ਕੇ ਵਾਪਸ ਆਵਾਂਗੇ ਤੇ ਅਗਲੇ ਪਾਸੇ ਨਾ ਜਿਹੜਾ ਟਨਲ ਆ, ਆਪਾਂ ਟਨਲ ਦੇ ਨਾਲ ਹੀ ਇੱਕ ਲੈਫਟ ਸਾਈਡ ਤੇ ਰਾਹ ਆ, ਉਹ ਆਪਾਂ ਮੁੜ ਕੇ ਮੰਡੀ ਨੂੰ ਜਾਣਾ ਆ। ਤੇ ਆਹ ਦੇਖੋ ਰਾਸਤਾ, ਇਹ ਲੈਫਟ ਸਾਈਡ ਰਾਸਤਾ, ਆਪਾਂ ਟਨਲ ਤੇ ਜਾਣਾ ਨਹੀਂ, ਟਨਲ ਚੱਲ ਕੇ ਫਿਰ ਆਪਾਂ ਵਾਪਸ ਬਾਈਪਾਸ ਚੜ੍ਹ ਜਾਣਾ। ਇਸ ਕਰਕੇ ਲੈਫਟ ਰਾਹ ਥਾਣੀ ਆਪਾਂ ਆਪਣਾ ਗੁਰਦੁਆਰਾ ਸਾਹਿਬ ਉਸ ਦਰਸ਼ਨ ਕਰਨ ਜਾ ਸਕਦੇ ਹਾਂ ਮੰਡੀ ਵਿਖੇ। ਤੇ ਸਾਰਿਆਂ ਨਾਲ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।